ਦੇਸ਼ ਭਰ ਵਿੱਚ ਕਲਕੱਤਾ ਦੇ ਵਿੱਚ ਇੱਕ ਟ੍ਰੇਨੀ ਮਹਿਲਾ ਡਾਕਟਰ ਦੇ ਬਲਾਤਕਾਰ ਤੋਂ ਬਾਅਦ ਬੇਰਹਿਮੀ ਨਾਲ ਕਤਲ ਕਰਨ ਦੀ ਝਕਝੋਰ ਕਰ ਦੇਣ ਵਾਲੀ ਹੈ ਜਿਹੜੀ ਘਟਨਾ ਦਾ ਡਾਕਟਰਾਂ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਸੰਬੰਧਿਤ ਪ੍ਰਾਈਵੇਟ ਡਾਕਟਰਾਂ ਨੇ ਆਪਣਾ ਕੰਮਕਾਜ ਛੱਡ ਕੇ ਰੋਸ ਪ੍ਰਗਟ ਕੀਤਾ ਹੈ। ਡਾਕਟਰਾਂ ਨੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕਰਦਿਆਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
Doctor B S Bajwa, President I M A Gurdaspur, member Punjab Medical Council. ਅੱਜ ਅਸੀਂ ਸਾਰੀ ਆਈਐਮਏ ਗੁਰਦਾਸਪੁਰ ਦੇ ਸਮੁੱਚੀ ਡਾਕਟਰ ਸਾਰੇ ਸਾਡੇ ਨਾਲ ਨਾਲ ਸਾਡੇ Indian Doctor Dental Association, I A P, ਸਾਰੀਆਂ ਹੀ ਜਿਹੜੀਆਂ ਹੈਲਥ ਨਾਲ ਸੰਬੰਧਿਤ ਜਥੇਬੰਦੀਆਂ ਅੱਜ ਉਹ ਸਾਡੇ ਦੇ ਨਾਲ ਅੱਜ ਦਾ ਇਸ ਪ੍ਰੋਟੈਸਟ ਡੇ ਦੇ ਵਿੱਚ ਸਾਡੇ ਨਾਲ ਸਾਨੂੰ ਸਮਰਪਿਤ ਕਰ ਰਹੀਆਂ ਨੇ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅੱਜ ਅਸੀਂ ਇੱਥੇ ਕਿਉਂ ਇਕੱਠੇ ਨੂੰ ਛੱਤੀ ਘੰਟੇ ਡਿਊਟੀ ਕਰਦੇ ਹੋਏ ਸਾਡੀ ਇੱਕ ਨੌਜਵਾਨ ਲੇਡੀ ਡਾਕਟਰ ਜਿਹੜੀ ਆਪਣੀ ਡਿਊਟੀ ਕਰਦੇ ਰੈਸਟ ਕਰਨ ਗਈ ਆ, ਉੱਥੇ ਉਹਦਾ ਗੈਂਗ ਰੇਪ ਹੋਇਆ, ਫਿਰ ਉਹਦਾ ਕਤਲ ਕੀਤਾ ਗਿਆ। ਕਤਲ ਵੀ ਇਸ ਤਰ੍ਹਾਂ ਕੀਤਾ ਗਿਆ ਕਿ ਜਿਹੜੇ ਉਹਦੀਆਂ ਜਿਹੜੀਆਂ ਬਾਡੀ ਦੇ ਜਿਹੜੇ ਪਾਰਟ ਸੀ, ਪੈਲਵਿਕ ਗਰਡਲ ਜਿਹੜਾ ਸੀ ਉਹਦਾ ਨੱਬੇ ਡਿਗਰੀ ਤੱਕ ਤੋੜ ਕੇ ਕੀਤਾ ਗਿਆ ਸੀ, ਕਿ ਇੰਨਾ ਬੇਦਰਦੀ ਨਾਲ, ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ ਗਿਆ।
ਔਰ ਉਸ ਦਿਨ ਦੇ ਬਾਅਦ ਇਹ ਕਾਰਾ ਜਿਹੜਾ ਹੋਇਆ ਸਾਡੇ ਕੈਲਕਟਾ ਵਿੱਚ ਮੈਡੀਕਲ ਕਾਲਜ ਵਿੱਚ ਹੋਇਆ। ਉਸ ਉਪਰੰਤ ਕਾਲਜ ਅਥਾਰਟੀ ਨੇ ਉਹਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੀ ਬੱਚੀ ਨੇ ਸੁਸਾਈਡ ਕਰ ਲਿਆ। ਜਦੋਂ ਉਹ ਨਾਲ ਆਪਣੇ ਕੁਛ ਰਿਲੇਟਿਵਸ ਨੂੰ ਨਾਲ ਲੈ ਕੇ, ਪੜੋਸੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ, ਤਾਂ ਜਾ ਕੇ ਵੇਖਿਆ ਕਿ ਉਹਨਾਂ ਨੂੰ ਤਿੰਨ ਘੰਟੇ ਤੱਕ ਹਸਪੀਟਲ ਅਥਾਰਟੀਜ਼ ਨੇ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਡਾਕਟਰ ਦੀ ਡੈੱਡ ਬੋਡੀ ਦੇ ਕੋਲ ਨਹੀਂ ਜਾਣ ਦਿੱਤਾ।
ਡਾਕਟਰ ਵੈਲਫੇਅਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਔਰ ਆਈਐਮਏ ਮੈਂਬਰ। ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਕਾਲ ਤੇ ਅਸੀਂ ਇੱਕ ਬਹੁਤ ਹੀ ਮੰਦਭਾਗੀ ਜੋ ਘਟਨਾ ਵਾਪਰੀ ਹੈ ਨੌਂ ਤਰੀਕ ਨੂੰ, ਔਰ ਉਹ ਘਟਨਾ ਇਹ ਸੀ ਕਿ ਇੱਕ ਡਾਕਟਰ ਸਾਡੇ ਲੇਡੀ ਡਾਕਟਰ ਜੋ ਕਿ ਐਮਡੀ ਪਲਮੋਲੋਜਿਸਟ ਜਾਂ ਤੁਸੀਂ ਚੈਸਟ ਕਹਿ ਸਕਦੇ ਹੋ, ਚੈਸਟ ਐਂਡ ਟੀਬੀ ਪਹਿਲਾਂ ਕਹਿੰਦੇ ਸੀ, ਤੇ ਉਹ ਪਲਮੋਲੋਜਿਸਟ ਦੀ ਐਮਡੀ ਕਰ ਰਹੇ ਸੀ ਔਰ ਉਹਨਾਂ ਨੂੰ ਮਤਲਬ ਛੱਤੀ ਘੰਟੇ ਡਿਊਟੀ ਕਰਨ ਤੋਂ ਬਾਅਦ ਉਹ ਆਪਣੇ ਰੈਸਟ ਰੂਮ 'ਚ ਕਹਿ ਲਓ ਜਾਂ ਮਤਲਬ ਇਸ ਤਰ੍ਹਾਂ ਅ, ਜਿਹੜੇ ਨੇ ਗਏ ਨੇ, ਸੈਮੀਨਾਰ ਰੂਮ 'ਚ ਜਾ ਕੇ ਰੈਸਟ ਕਰਨ ਲੱਗੇ ਨੇ। ਔਰ ਉਹ- ਮਤਲਬ ਇਹ ਤਕਰੀਬਨ ਗੱਲ ਕੋਈ ਗਿਆਰਾਂ ਵਜੇ ਤੱਕ ਉਹਨਾਂ ਦੀ ਆਪਣੇ ਪੇਰੈਂਟਸ ਨਾਲ ਗੱਲ ਹੁੰਦੀ ਰਹੀ ਹੈ। She was all right, ਕੋਈ ਪ੍ਰੋਬਲਮ ਨਹੀਂ ਸੀ। ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਜਦੋਂ ਉਹ ਗਏ ਨੇ, ਉਸ ਤੋਂ ਬਾਅਦ ਸਵੇਰੇ ਹੀ ਪਤਾ ਲੱਗਾ ਕਿ ਉਹਨਾਂ ਦੇ ਨਾਲ ਮਤਲਬ ਇੱਕ ਗੈਂਗ ਰੇਪ ਹੋਇਆ, ਕਿ ਕਿਉਂਕਿ ਉਸ ਤੋਂ ਬਾਅਦ ਪੋਸਟਮਾਰਟਮ ਹੀ ਹੋ ਚੁੱਕਾ। ਔਰ ਇਸ ਬਰੂਟੈਲਿਟੀ ਦੇ ਨਾਲ ਮਤਲਬ ਉਹ ਬੇ- ਸਾਡੀ ਡਾਕਟਰ ਬੇਟੀਆਂ ਨੇ, ਇਸ ਤਰ੍ਹਾਂ ਹੀ ਸਾਡੀ ਉਹ ਬੇਟੀ ਸੀ ਜਿਹਦੇ ਨਾਲ ਇੱਕ ਤੀਹ ਈਅਰ ਦੀ ਮਤਲਬ ਕਹਿ ਲਓ ਡਾਕਟਰ, ਜਿਹਨੇ ਅਜੇ ਬੜਾ ਕੁਝ ਕਰਨਾ ਸੀ ਔਰ ਕਿੰਨਾ ਮਿਹਨਤ ਨਾਲ ਉਹ ਨੀਟ ਉਹਨੇ ਕ੍ਰੈਸ਼ ਕੀਤਾ ਹੋਏਗਾ। ਉਸ ਤੋਂ ਬਾਅਦ ਅੰਡਰ ਗ੍ਰੈਜੂਏਟ ਦਾ ਕੀਤਾ, ਫਿਰ ਉਹਨੇ ਅਮ, ਜਿਹੜਾ ਐਮਡੀ ਦਾ ਮਤਲਬ ਨੀਟ ਹੈ ਜਿਹੜਾ, ਉਹਨੂੰ ਕ੍ਰੈਸ਼ ਕਰਕੇ ਫਿਰ ਉਹਨੂੰ ਐਮਡੀ ਮਿਲੀ ਔਰ ਉਸ ਤੋਂ ਬਾਅਦ ਉਹਨੇ ਅਜੇ ਬਹੁਤ ਕੁਝ ਕਰਨਾ ਸੀ ਔਰ ਲੋਕਾਂ ਦੀ ਸੇਵਾ ਕਰ ਰਹੀ ਸੀ ਔਰ ਉਸ ਦਿਨ ਵੀ ਉਹ ਸੇਵਾ ਕਰ ਰਹੀ ਸੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.